ਅੰਮ੍ਰਿਤਸਰ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਕਿ ਦਿਨ ਦਿਹਾੜੇ ਇੱਕ ਸਰਪੰਚ ਨੂੰ ਮਾਰ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦਾ ਸਰਪੰਚ ਹੈ ਜਰਮਲ ਸਿੰਘ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੋਇਆ ਸੀ, ਵਿਆਹ ਅਟੈਂਡ ਕਰ ਰਿਹਾ ਸੀ, ਤਾਂ ਅਚਾਨਕ ਹੀ ਦੋ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਬਦਮਾਸ਼ ਆਉਂਦੇ ਨੇ, ਆਣ ਕੇ ਗੋਲੀਆਂ ਚਲਾ ਦਿੰਦੇ ਨੇ, ਸਿੱਧਾ ਸਿਰ 'ਚ ਗੋਲੀ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜਾ ਕਿ ਦਮ ਤੋੜ ਦਿੰਦੇ ਨੇ ਸਰਪੰਚ ਸਾਹਿਬ। ਤਾਂ ਉੱਥੇ ਹੀ ਇਸ ਸਮੇਂ ਅੰਮ੍ਰਿਤਸਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸਾਡੇ ਨਾਲ ਅੰਮ੍ਰਿਤਸਰ ਤੋਂ ਪੱਤਰਕਾਰ ਮੌਜੂਦ ਨੇ, ਉਹਨਾਂ ਕੋਲੋਂ ਸਾਰੀ ਜਾਣਕਾਰੀ ਲੈਂਦੇ ਆ ਕਿ ਇਸ ਸਮੇਂ ਕਿਵੇਂ ਦਾ ਮਾਹੌਲ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ।
ਜੀ ਬਿਲਕੁਲ।
ਇਸ ਸਮੇਂ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਕਤਲ ਦੀ ਵਾਰਦਾਤ ਹੋਈ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਬਿਲਕੁਲ, Punjab ਦੇ ਵਿੱਚ ਲਗਾਤਾਰ ਹੀ ਅਮਨ ਕਾਨੂੰਨ ਨੂੰ ਲੈ ਕੇ ਜਿੱਥੇ Punjab ਸਰਕਾਰ ਤੇ Punjab ਪੁਲਿਸ ਦਾਅਵੇ ਠੋਕਦੀ ਹੈ, ਉੱਥੇ ਹੀ ਅੱਜ ਇੱਕ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ, ਕਿਉਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸਨ ਜਰਨੈਲ ਸਿੰਘ, ਜਿਨ੍ਹਾਂ ਦੀ ਗੋਲੀ ਮਾਰ ਕੇ ਹੱਤਿਆ ਜਿਹੜੀ ਆ ਕਰ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਵੇਰਕਾ ਦੇ ਨਜ਼ਦੀਕ ਮੈਰੀਗੋਲਡ ਪੈਲਸ ਸੀ, ਜਿੱਥੇ ਇਹ ਜਿਹੜੀ ਘਟਨਾ ਨੂੰ ਜਿਹੜਾ ਸੀਗਾ ਅੰਜਾਮ ਜਿਹੜਾ ਆ ਉਹ ਦਿੱਤਾ ਗਿਆ। ਔਰ ਜੋ ਕਾਤਲ ਸਨ ਉਹਨਾਂ ਵੱਲੋਂ ਲਗਾਤਾਰ ਹੀ ਥ੍ਰੈਟ ਕਾਲ ਜਿਹੜੇ ਸੀਗੇ ਉਹ ਕੀਤੇ ਜਾ ਰਹੇ ਸਨ, ਲੇਕਿਨ ਇਹ ਪੁਲਿਸ ਪ੍ਰਸ਼ਾਸਨ ਉੱਤੇ ਵੀ ਜ਼ਰੂਰ ਸਵਾਲੀਆ ਨਿਸ਼ਾਨ ਖੜੇ ਕੀਤੇ ਜਾਂਦੇ ਨੇ ਕਿ ਜੇਕਰ ਉਹਨਾਂ ਨੂੰ ਥ੍ਰੈਟ ਥ੍ਰੈਟ ਕਾਲ ਸੀ ਤੇ ਕਿਉਂ ਨਹੀਂ ਕਾਰਵਾਈ ਜਿਹੜੀ ਸੀਗੀ ਸਮੇਂ ਰਹਿੰਦੇ ਕੀਤੀ ਗਈ, ਤਾਂ ਜੋ ਕਿ ਇੱਕ ਵਿਅਕਤੀ ਦੀ ਜਾਨ ਜਿਹੜੀ ਸੀਗੀ ਉਹ ਬਚਾਈ ਜਾ ਸਕੇ।
ਜੀ ਜੀ ਜੀ
ਔਰ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸਨ ਜਿਨ੍ਹਾਂ ਦੇ ਜਿਹੜੀ ਇਹਨਾਂ ਤਾਬੜਤੋੜ ਗੋਲੀਆਂ ਚੱਲੀਆਂ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ।
ਜੀ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀ ਸਰਪੰਚ?
ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਸੰਬੰਧ ਰੱਖਦੇ ਸਨ। ਔਰ ਦੱਸਣ ਵਾਲੀ ਇਹ ਗੱਲ ਹੈ ਕਿ ਸਰਵਣ ਸਿੰਘ ਧੁੰਨ ਜਿਹੜੇ ਵਿਧਾਇਕ ਨੇ ਉਹ ਵੀ ਇਸ ਵਿਆਹ ਸਮਾਰੋਹ ਦੇ ਵਿੱਚ ਜਿਹੜੇ ਸੀਗੇ ਸ਼ਾਮਿਲ ਸਨ, ਲੇਕਿਨ ਜਿਸ ਤਰ੍ਹਾਂ ਕੁਤਾਹੀ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਹੋਈ ਹੈ।
ਜੀ
ਔਰ ਜਦੋਂ ਅੰਮ੍ਰਿਤਸਰ ਦੀ ਪੁਲਿਸ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਜਿਵੇਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਜਿਹੜੀ ਗੱਲ ਸੀ ਉਹ ਕੀਤੀ ਜਾ ਰਹੀ ਸੀ ਕਿ ਤਰਨਤਾਰਨ ਦੇ ਵਿੱਚ ਜੋ ਸਨ ਥ੍ਰੈਟ ਪਾਲਿਸੀ ਅੰਮ੍ਰਿਤਸਰ ਦੇ ਵਿੱਚ ਨਹੀਂ ਹੋ ਸਕਦੀ ਸੀ।
ਜੀ ਜੀ
ਜਦੋਂ ਥ੍ਰੈਟ ਪਾਲਿਸੀ ਦਾ ਪਹਿਲਾਂ ਹੀ ਉਹਨਾਂ ਨੂੰ ਇੱਕ ਪ੍ਰੀਕਾਸ਼ਨ ਦਿੱਤੀ ਜਾਂਦੇ, ਸ਼ਾਇਦ ਇੱਕ ਸਰਪੰਚ ਦੀ ਜਾਨ ਜਿਹੜੀ ਸੀ ਉਹ ਬਚ ਸਕਦੀ ਸੀ।
ਜੀ
ਜੀ
ਜੀ ਜੀ ਸਰਪੰਚ ਵਲਟੋਹਾ ਦੇ ਨਾਲ ਸੰਬੰਧ ਰੱਖਦੇ ਸੀ ਕਿ ਅੰਮ੍ਰਿਤਸਰ ਵਿਆਹ ਤੇ ਆਏ ਸੀ?
ਜੀ ਬਿਲਕੁਲ, ਇਹਨਾਂ ਵੱਲੋਂ ਜਿਹੜਾ ਸੀਗਾ ਖੇਮਕਰਨ ਦੇ ਨਾਲ ਬਲਟੋਹਾ ਜਿਹੜਾ ਪਿੰਡ ਹੈ ਉੱਥੇ ਦੀ ਜਿਹੜੀ ਸੀਗੀ ਸਰਪੰਚ ਸਨ ਔਰ ਕਹਿੰਦੇ ਨੇ ਕਿ ਬਹੁਤ ਵਧੀਆ ਇਨਸਾਨ ਵੀ ਸਨ ਔਰ ਸਾਰੇ ਹਰ ਇੱਕ ਵਿਅਕਤੀ ਦੇ ਨਾਲ ਜਿਹੜੀ ਸੀ ਮਿਲਣ ਵਰਤਨ ਜਿਹੜਾ ਸੀਗਾ ਉਹਨਾਂ ਦਾ ਸੀ, ਜਿਸ ਕਾਰਨ ਉਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਸੀਗਾ ਇੱਕ ਮੈਰਿਜ ਪੈਲੇਸ ਦੇ ਵਿੱਚ ਜਿਹੜਾ ਸੀਗਾ ਵਿਆਹ ਵੇਖਣ ਵਾਸਤੇ ਪਹੁੰਚੇ।
ਜੀ ਹੂੰ ਹੂੰ
ਲੇਕਿਨ ਜਿਸ ਤਰ੍ਹਾਂ ਵੱਡੇ ਦਾਅਵੇ ਕੀਤੇ ਜਾਂਦੇ ਨੇ Punjab ਦੇ ਵਿੱਚ ਅਮਨ ਕਾਨੂੰਨ ਨੂੰ ਜਿਹੜਾ ਬਰਕਰਾਰ ਰੱਖਣ ਵਾਸਤੇ ਡੀਜੀਪੀ ਦਾਅਵੇ ਕਰਦੇ ਨੇ ਜਾਂ Punjab ਸਰਕਾਰ ਦਾਅਵੇ ਕਰਦੀ ਹੈ, ਉਹਦੀ ਜ਼ਰੂਰ ਜਿਹੜੀ ਪੋਲ ਜ਼ਰੂਰ ਖੁੱਲੀ ਹੈ, ਜਿਸ ਕਾਰਨ ਅੱਜ ਜਿਹੜਾ Punjab ਸਰਕਾਰ ਤੇ ਜਿਹੜੇ ਸਵਾਲੀਆ ਨਿਸ਼ਾਨ ਔਰ Punjab ਪੁਲਿਸ ਸਵਾਲੀਆ ਨਿਸ਼ਾਨ ਜਿਹੜੇ ਖੜੇ ਹੋਏ ਜੀ।
ਗੁਰਪ੍ਰੀਤ ਜੀ, ਜਿੱਦਾਂ ਕਿ ਤੁਸੀਂ ਦੱਸਿਆ ਕਿ ਪਹਿਲਾਂ ਵੀ ਧਮਕੀ ਭਰੇ ਕਾਲ ਆ ਰਹੇ ਸੀ, ਤਾਂ ਕੀ ਇਹ ਫਿਰੌਤੀਆਂ ਦਾ ਸਿਲਸਿਲਾ ਕੋਈ ਕੋਈ ਰੰਜਿਸ਼ ਸੀ?
ਜੀ ਬਿਲਕੁਲ, ਲਗਾਤਾਰ ਹੀ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਫਿਰੌਤੀਆਂ ਜਿਹੜੀਆਂ ਸਨ ਉਹ ਮੰਗੀ ਜਾ ਰਹੀ ਸੀ, ਲਗਾਤਾਰ ਹੀ ਕਿਹਾ ਜਾ ਰਿਹਾ ਸੀ।
ਜੀ
ਔਰ ਤਰਨਤਾਰਨ 'ਚ ਪਹਿਲਾ ਮਾਮਲਾ ਨਹੀਂ ਹੈ ਕਿ ਕਿਸੇ ਵਿਅਕਤੀ ਨੂੰ ਫਿਰੌਤੀਆਂ ਜਿਹੜੀਆਂ ਮੰਗੀਆਂ ਜਾਂਦੀਆਂ ਹੋਣ ਜਾਂ ਫਿਰੌਤੀ ਦੇ ਕਾਲ ਜਿਹੜੇ ਆ ਆਏ ਹੁਣ।
ਜੀ
ਇਸ ਤੋਂ ਵੀ ਪਹਿਲਾਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਫੋਨ ਕਾਲ ਜਿਹੜੀਆਂ ਨੇ ਉਹ ਆਉਂਦੀਆਂ ਰਹੀਆਂ ਨੇ ਔਰ ਲੋਕ ਜਿਹੜੇ ਨੇ ਹਮੇਸ਼ਾ ਸਹਿਮ ਦੇ ਮਾਹੌਲ ਦੇ ਵਿੱਚ ਨਜ਼ਰ ਆਉਂਦੇ ਨੇ।
ਜੀ
ਲੇਕਿਨ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਕਹਿੰਦੇ ਰਹੇ ਨੇ ਕਿ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਜਿਹੜਾ ਕਦੀ ਵੀ ਪੈਰ ਪਸਾਰਨ ਦਿੱਤਾ ਜਾਵੇਗਾ ਜਾਂ ਗਲਤ ਅਨਸਰ ਜਿਹੜੇ ਨੇ ਉਹਨਾਂ ਨੂੰ ਪੈਰ ਨਹੀਂ ਪਸਾਰਨ ਦਿੱਤਾ ਜਾਵੇਗਾ।
ਜੀ ਹੂੰ ਜੀ
ਜਦੋਂ ਬਾਈ ਇਲੈਕਸ਼ਨ ਸੀਗੀ ਤਰਨਤਾਰਨ ਦੀ, ਉਸ ਸਮੇਂ ਵੀ ਅਰਵਿੰਦ ਕੇਜਰੀਵਾਲ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਜਿਹੜੇ ਗੈਂਗਸਟਰ ਨੇ ਹੁਣ ਤਰਨਤਾਰਨ ਛੱਡਦੇ ਨੇ ਤਾਂ ਨੁਕਸਾਨ ਜ਼ਿਆਦਾ ਜ਼ਿਆਦਾ ਹੋਵੇਗਾ ਉਹਨਾਂ ਦਾ, ਉਹਨਾਂ ਨੂੰ ਨਹੀਂ ਭੱਜਣ ਦਿੱਤਾ ਜਾਵੇਗਾ।
ਜੀ ਜੀ
ਲੇਕਿਨ ਇਹ ਇਸ ਤਰ੍ਹਾਂ ਦੀ ਕੋਈ ਹਰਕਤ ਹੋਈ ਹੈ ਤਾਂ ਜ਼ਰੂਰ ਸਵਾਲ ਜਿਹੜੇ ਨੇ ਉਹ ਜ਼ਰੂਰ ਸਰਕਾਰ ਤੇ ਪੁਲਿਸ ਜਿਹੜੇ ਨੇ ਖੜੇ ਹੋ ਰਹੇ ਨੇ। ਜੀ
ਪੁਲਿਸ ਕੀ ਕਾਰਵਾਈ ਕਰ ਰਹੀ ਹੈ? ਅਗਲੀ ਕਾਰਵਾਈ ਕੀ ਹੈ ਪੁਲਿਸ ਦੀ?
ਜੀ ਪੁਲਿਸ ਵੱਲੋਂ ਜਿਹੜਾ ਮੈਰਿਜ ਪੈਲੇਸ ਹੈ ਉਸ ਨੂੰ ਸੀਲ ਬੰਦ ਕਰ ਦਿੱਤਾ ਗਿਆ, ਕਿਸੇ ਵੀ ਵਿਅਕਤੀ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ
ਲਗਾਤਾਰ ਹੀ ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ।
ਜੀ
ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਵਿਅਕਤੀ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਉਹ ਖੁਦ ਵੀ ਵਿਆਹ ਸਮਾਰੋਹ ਦੇ ਵਿੱਚ ਵਿਆਹ ਦੇ ਵਿੱਚ ਸ਼ਾਮਲ ਹੋਏ ਸਨ, ਜਿਸ ਕਾਰਨ ਜਿਹੜੀ ਹੈ ਇਹ ਕੁਤਾਹੀ ਜਿਹੜੀ ਹੈ ਜ਼ਰੂਰ ਵਰਤੀ ਗਈ। ਹੁਣ ਪੁਲਿਸ ਦਾ ਦਾਅਵਾ ਇਹ ਹੈ ਕਿ
ਕਹਿਣ ਮੁਤਾਬਕ ਕਹਿਣ ਮੁਤਾਬਕ ਕਿ ਜਿਨ੍ਹਾਂ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਉਹ ਵਿਆਹ ਦੇ ਵਿੱਚ ਸ਼ਾਮਿਲ ਸੀ।
ਜੀ ਬਿਲਕੁਲ ਵਿਆਹ ਦੇ ਵਿੱਚ ਸ਼ਾਮਲ ਸਨ ਔਰ ਸਰਵਣ ਸਿੰਘ ਧੁੰਨ ਜਿਹੜੇ ਸੀਗੇ ਵਿਧਾਇਕ ਸਨ ਉਹ ਵੀ ਇਸ ਵਿਆਹ ਦੇ ਵਿੱਚ ਸ਼ਾਮਲ ਸਨ।
ਜੀ
ਔਰ ਸਭ ਤੋਂ ਵੱਡੀ ਗੱਲ ਹੈ ਜੇਕਰ ਇਹ ਜਿਹੜੀ ਉਹਨਾਂ ਨੂੰ ਥ੍ਰੈਟ ਕਾਲ ਸੀ ਤਾਂ ਹੀ ਜੇ ਸਰਪੰਚ ਨੂੰ ਜਿਹੜੀ ਸੀ ਗੋਲੀਆਂ ਜਿਹੜੀਆਂ ਨੇ ਮਾਰੀਆਂ ਗਈਆਂ ਨੇ। ਇਹ ਵੱਡਾ ਹਾਦਸਾ ਵੀ ਜਿਹੜਾ ਸੀਗਾ ਹੋ ਸਕਦਾ ਸੀ, ਜੇਕਰ ਵਿਧਾਇਕ ਦੇ ਉੱਤੇ ਕੋਈ ਹਮਲਾ ਹੋ ਜਾਂਦਾ ਸ਼ਾਇਦ ਇਹ ਬਹੁਤ ਵੱਡੀ ਚੂਕ ਜਿਹੜੀ ਸੀ ਉਹ ਜ਼ਰੂਰ ਹੋ ਸਕਦੀ ਸੀ।
ਹੂੰ
ਲੇਕਿਨ ਪੁਲਿਸ ਜਿਹੜੀ ਆ ਹੁਣ ਜੋ ਜਗਜੀਤ ਸਿੰਘ ਵਾਲੀਆ ਨੇ ਅੰਮ੍ਰਿਤਸਰ ਤੋਂ ਪੁਲਿਸ ਅਧਿਕਾਰੀ, ਉਹਨਾਂ ਵੱਲੋਂ ਬੜਾ ਹਾਸੋਹੀਣਾ ਜਿਹਾ ਬਿਆਨ ਦਿੱਤਾ ਗਿਆ ਕਿ ਤਰਨਤਾਰਨ ਦੇ ਵਿੱਚ ਥ੍ਰੈਟ ਸੀ, ਲੇਕਿਨ ਅੰਮ੍ਰਿਤਸਰ ਦੇ ਵਿੱਚ ਜੇਕਰ ਹਾਦਸਾ ਹੁੰਦਾ ਤਾਂ ਜ਼ਰੂਰ ਉਹਨਾਂ ਨੂੰ ਵੀ ਪ੍ਰੋਟੈਕਸ਼ਨ ਦੇਣਾ ਜਾਂ ਪੁਲਿਸ ਦਾ ਜਿਹੜਾ ਸੀਗਾ ਫਰਜ਼ ਬਣਦਾ ਸੀ, ਲੇਕਿਨ ਪੁਲਿਸ ਦੀ ਕਿਤੇ ਨਾ ਕਿਤੇ ਕੁਤਾਹੀ ਜ਼ਰੂਰ ਹੋਈ ਹੈ।
ਜੀ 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 ਇੱਥੇ ਹੀ ਮੈਂ ਪੁੱਛਣਾ ਚਾਹੂੰਗੀ ਕਿ ਜਿੱਦਾਂ ਕਿ ਤੁਸੀਂ ਦੱਸਿਆ ਕਿ ਜਿਹੜੇ ਨੌਜਵਾਨ ਸੀ ਜਿਨ੍ਹਾਂ ਨੇ ਇਹ ਕਤਲ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਉਹ ਵਿਆਹ ਦੇ ਵਿੱਚ ਸ਼ਾਮਿਲ ਸੀ, ਕਿ ਉਹ ਸੱਦੇ ਤੇ ਆਏ ਸੀ? ਜਿਵੇਂ ਕਿ ਜਿਹੜੇ ਸਰਪੰਚ ਸਾਹਿਬ ਸੀ ਉਹ ਸੱਦੇ ਤੇ ਉੱਥੇ ਪਹੁੰਚੇ ਸਨ, ਕਿ ਉਹ ਨੌਜਵਾਨ ਵੀ ਸੱਦੇ ਤੇ ਉੱਥੇ ਪਹੁੰਚੇ ਸੀ?
ਜੀ ਨਹੀਂ, ਜੋ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਸੀ ਜੋ ਨੌਜਵਾਨ ਸਨ ਉਹ ਵਿਆਹ ਸਮਾਰੋਹ ਦੇ ਵਿੱਚ ਸ਼ਾਮਲ ਹੋਏ ਸਨ, ਹਾਲਾਂਕਿ ਉਹਨਾਂ ਨੂੰ ਸੱਦਿਆ ਗਿਆ ਸੀ, ਨਹੀਂ ਸੱਦਿਆ ਗਿਆ ਤੇ ਪੁਲਿਸ ਦਾ ਜਾਂਚ ਦਾ ਵਿਸ਼ਾ ਹੈ, ਉਹ ਪੁਲਿਸ ਜਾਂਚ ਕਰੇਗੀ, ਉਸ ਤੋਂ ਬਾਅਦ ਪਤਾ ਲੱਗ ਪਾਵੇਗਾ ਕਿ ਉਹ ਉਹਨਾਂ ਨੂੰ ਉੱਥੇ ਵਿਆਹ ਦੇ ਵਿੱਚ ਸੱਦਿਆ ਗਿਆ ਸੀ ਕਿ ਨਹੀਂ ਸੱਦਿਆ ਗਿਆ ਸੀ।
ਜੀ ਜੀ
ਲੇਕਿਨ ਜੋ ਉੱਥੇ ਪਰਿਵਾਰਿਕ ਮੈਂਬਰ ਨੇ ਜਾਂ ਆਈ ਵਿਟਨੈਸ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਹ ਵਿਆਹ ਦੇ ਵਿੱਚ ਜ਼ਰੂਰ ਸ਼ਾਮਲ ਸਨ ਔਰ ਗੋਲੀ ਜਿਸ ਤਰ੍ਹਾਂ ਹੀ ਉਹਨਾਂ ਨੂੰ ਲੱਗੀ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ ਤੇ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਡੈਡ ਜਿਹੜਾ ਸੀ ਡਿਕਲੇਅਰ ਕਰ ਦਿੱਤਾ ਗਿਆ।
ਧੰਨਵਾਦ ਗੁਰਪ੍ਰੀਤ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਸੋ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉੱਥੇ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਕਿਵੇਂ ਦਾ ਮਾਹੌਲ ਬਣਿਆ ਹੋਇਆ ਹੈ ਕਿ ਜਿਹੜੇ ਨੌਜਵਾਨ ਹੁੰਦੇ ਨੇ, ਜਿਹੜੇ ਬਦਮਾਸ਼ ਹੁੰਦੇ ਨੇ, ਜਿਨ੍ਹਾਂ ਵੱਲੋਂ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਹ ਵਿਆਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਯਾਨੀ ਕਿ ਇੱਥੇ ਸੁਰੱਖਿਆ ਦੇ ਵਿੱਚ ਵੀ ਵੱਡੀ ਕੋਤਾਹੀ ਦੇਖਣ ਨੂੰ ਮਿਲੀ ਹੈ। ਪੁਲਿਸ ਦੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ, ਕਿਉਂਕਿ ਉਸ ਵਿਆਹ ਸਮਾਗਮ ਦੇ ਵਿੱਚ ਵਿਧਾਇਕ ਵੀ ਸ਼ਾਮਿਲ ਹੁੰਦੇ ਨੇ, ਸਰਪੰਚ ਵੀ ਸ਼ਾਮਿਲ ਹੁੰਦੇ ਨੇ ਤੇ ਉੱਥੇ ਹੀ ਉਹ ਬਦਮਾਸ਼ ਵੀ ਸ਼ਾਮਿਲ ਹੁੰਦੇ ਨੇ ਜਿਨ੍ਹਾਂ ਵੱਲੋਂ ਕਤਲ ਇਹ ਕੀਤਾ ਗਿਆ ਹੈ। ਤਾਂ ਹੋਰ ਅਪਡੇਟ ਕੀ ਆਂਦੀ ਹੈ, ਇਸ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਫਿਲਹਾਲ ਇਹ ਜਿਹੜਾ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਦੇ ਵਿੱਚ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਕਿ ਦਿਨ ਦਿਹਾੜੇ ਇੱਕ ਸਰਪੰਚ ਨੂੰ ਮਾਰ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦਾ ਸਰਪੰਚ ਹੈ ਜਰਮਲ ਸਿੰਘ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੋਇਆ ਸੀ, ਵਿਆਹ ਅਟੈਂਡ ਕਰ ਰਿਹਾ ਸੀ, ਤਾਂ ਅਚਾਨਕ ਹੀ ਦੋ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਬਦਮਾਸ਼ ਆਉਂਦੇ ਨੇ, ਆਣ ਕੇ ਗੋਲੀਆਂ ਚਲਾ ਦਿੰਦੇ ਨੇ, ਸਿੱਧਾ ਸਿਰ 'ਚ ਗੋਲੀ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜਾ ਕਿ ਦਮ ਤੋੜ ਦਿੰਦੇ ਨੇ ਸਰਪੰਚ ਸਾਹਿਬ। ਤਾਂ ਉੱਥੇ ਹੀ ਇਸ ਸਮੇਂ ਅੰਮ੍ਰਿਤਸਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸਾਡੇ ਨਾਲ ਅੰਮ੍ਰਿਤਸਰ ਤੋਂ ਪੱਤਰਕਾਰ ਮੌਜੂਦ ਨੇ, ਉਹਨਾਂ ਕੋਲੋਂ ਸਾਰੀ ਜਾਣਕਾਰੀ ਲੈਂਦੇ ਆ ਕਿ ਇਸ ਸਮੇਂ ਕਿਵੇਂ ਦਾ ਮਾਹੌਲ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਗੁਰਪ੍ਰੀਤ ਜੀ।
ਜੀ ਬਿਲਕੁਲ।
ਇਸ ਸਮੇਂ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਕਤਲ ਦੀ ਵਾਰਦਾਤ ਹੋਈ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਬਿਲਕੁਲ, Punjab ਦੇ ਵਿੱਚ ਲਗਾਤਾਰ ਹੀ ਅਮਨ ਕਾਨੂੰਨ ਨੂੰ ਲੈ ਕੇ ਜਿੱਥੇ Punjab ਸਰਕਾਰ ਤੇ Punjab ਪੁਲਿਸ ਦਾਅਵੇ ਠੋਕਦੀ ਹੈ, ਉੱਥੇ ਹੀ ਅੱਜ ਇੱਕ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ, ਕਿਉਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸਨ ਜਰਨੈਲ ਸਿੰਘ, ਜਿਨ੍ਹਾਂ ਦੀ ਗੋਲੀ ਮਾਰ ਕੇ ਹੱਤਿਆ ਜਿਹੜੀ ਆ ਕਰ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਵੇਰਕਾ ਦੇ ਨਜ਼ਦੀਕ ਮੈਰੀਗੋਲਡ ਪੈਲਸ ਸੀ, ਜਿੱਥੇ ਇਹ ਘਟਨਾ ਨੂੰ ਜਿਹੜਾ ਸੀਗਾ ਅੰਜਾਮ ਜਿਹੜਾ ਆ ਉਹ ਦਿੱਤਾ ਗਿਆ। ਔਰ ਜੋ ਕਾਤਲ ਸਨ ਉਹਨਾਂ ਵੱਲੋਂ ਲਗਾਤਾਰ ਹੀ ਥ੍ਰੈਟ ਕਾਲ ਜਿਹੜੇ ਸੀਗੇ ਉਹ ਕੀਤੇ ਜਾ ਰਹੇ ਸਨ, ਲੇਕਿਨ ਇਹ ਪੁਲਿਸ ਪ੍ਰਸ਼ਾਸਨ ਉੱਤੇ ਵੀ ਜ਼ਰੂਰ ਸਵਾਲੀਆ ਨਿਸ਼ਾਨ ਖੜੇ ਕੀਤੇ ਜਾਂਦੇ ਨੇ ਕਿ ਜੇਕਰ ਉਹਨਾਂ ਨੂੰ ਥ੍ਰੈਟ ਥ੍ਰੈਟ ਕਾਲ ਸੀ ਤੇ ਕਿਉਂ ਨਹੀਂ ਕਾਰਵਾਈ ਜਿਹੜੀ ਸੀਗੀ ਸਮੇਂ ਰਹਿੰਦੇ ਕੀਤੀ ਗਈ, ਤਾਂ ਜੋ ਕਿ ਇੱਕ ਵਿਅਕਤੀ ਦੀ ਜਾਨ ਜਿਹੜੀ ਸੀਗੀ ਉਹ ਬਚਾਈ ਜਾ ਸਕੇ।
ਜੀ ਜੀ ਜੀ
ਔਰ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸਨ ਜਿਨ੍ਹਾਂ ਦੇ ਜਿਹੜੀ ਇਹਨਾਂ ਤਾਬੜਤੋੜ ਗੋਲੀਆਂ ਚੱਲੀਆਂ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਜੀ
ਜੀ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀ ਸਰਪੰਚ?
ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਸੰਬੰਧ ਰੱਖਦੇ ਸਨ। ਔਰ ਦੱਸਣ ਵਾਲੀ ਇਹ ਗੱਲ ਹੈ ਕਿ ਸਰਵਣ ਸਿੰਘ ਧੁੰਨ ਜਿਹੜੇ ਵਿਧਾਇਕ ਨੇ ਉਹ ਵੀ ਇਸ ਵਿਆਹ ਸਮਾਰੋਹ ਦੇ ਵਿੱਚ ਜਿਹੜੇ ਸੀਗੇ ਸ਼ਾਮਿਲ ਸਨ, ਲੇਕਿਨ ਜਿਸ ਤਰ੍ਹਾਂ ਕੁਤਾਹੀ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਹੋਈ ਹੈ।
ਜੀ
ਔਰ ਜਦੋਂ ਅੰਮ੍ਰਿਤਸਰ ਦੀ ਪੁਲਿਸ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਜਿਵੇਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਜਿਹੜੀ ਗੱਲ ਸੀ ਉਹ ਕੀਤੀ ਜਾ ਰਹੀ ਸੀ ਕਿ ਤਰਨਤਾਰਨ ਦੇ ਵਿੱਚ ਜੋ ਸਨ ਥ੍ਰੈਟ ਪਾਲਿਸੀ ਅੰਮ੍ਰਿਤਸਰ ਦੇ ਵਿੱਚ ਨਹੀਂ ਹੋ ਸਕਦੀ ਸੀ।
ਜੀ ਜੀ
ਜਦੋਂ ਥ੍ਰੈਟ ਪਾਲਿਸੀ ਦਾ ਪਹਿਲਾਂ ਹੀ ਉਹਨਾਂ ਨੂੰ ਇੱਕ ਪ੍ਰੀਕਾਸ਼ਨ ਦਿੱਤੀ ਜਾਂਦੇ, ਸ਼ਾਇਦ ਇੱਕ ਸਰਪੰਚ ਦੀ ਜਾਨ ਜਿਹੜੀ ਸੀ ਉਹ ਬਚ ਸਕਦੀ ਸੀ।
ਜੀ
ਜੀ
ਜੀ ਜੀ ਸਰਪੰਚ ਵਲਟੋਹਾ ਦੇ ਨਾਲ ਸੰਬੰਧ ਰੱਖਦੇ ਸੀ ਕਿ ਅੰਮ੍ਰਿਤਸਰ ਵਿਆਹ ਤੇ ਆਏ ਸੀ?
ਜੀ ਬਿਲਕੁਲ, ਇਹਨਾਂ ਵੱਲੋਂ ਜਿਹੜਾ ਸੀਗਾ ਖੇਮਕਰਨ ਦੇ ਨਾਲ ਬਲਟੋਹਾ ਜਿਹੜਾ ਪਿੰਡ ਹੈ, ਉੱਥੇ ਦੀ ਜਿਹੜੀ ਸੀਗੀ ਸਰਪੰਚ ਸਨ ਔਰ ਕਹਿੰਦੇ ਨੇ ਕਿ ਬਹੁਤ ਵਧੀਆ ਇਨਸਾਨ ਵੀ ਸਨ ਔਰ ਸਾਰੇ ਹਰ ਇੱਕ ਵਿਅਕਤੀ ਦੇ ਨਾਲ ਜਿਸ ਮਿਲਣ ਵਰਤਨ ਜਿਹੜਾ ਸੀਗਾ ਉਹਨਾਂ ਦਾ ਸੀ, ਜਿਸ ਕਾਰਨ ਉਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਸੀਗਾ ਇੱਕ ਮੈਰਿਜ ਪੈਲੇਸ ਦੇ ਵਿੱਚ ਜਿਹੜਾ ਸੀਗਾ ਵਿਆਹ ਵੇਖਣ ਵਾਸਤੇ ਪਹੁੰਚੇ।
ਜੀ ਹੂੰ ਹੂੰ
ਲੇਕਿਨ ਜਿਸ ਤਰ੍ਹਾਂ ਵੱਡੇ ਦਾਅਵੇ ਕੀਤੇ ਜਾਂਦੇ ਨੇ Punjab ਦੇ ਵਿੱਚ ਅਮਨ ਕਾਨੂੰਨ ਨੂੰ ਜਾਂ ਬਰਕਰਾਰ ਰੱਖਣ ਵਾਸਤੇ ਡੀਜੀਪੀ ਦਾਅਵੇ ਕਰਦੇ ਨੇ ਜਾਂ Punjab ਸਰਕਾਰ ਦਾਅਵੇ ਕਰਦੀ ਹੈ, ਉਹਦੀ ਜਿਹੜੀ ਪੋਲ ਜ਼ਰੂਰ ਖੁੱਲੀ ਹੈ, ਜਿਸ ਕਾਰਨ ਅੱਜ ਜਿਹੜਾ Punjab ਸਰਕਾਰ ਤੇ ਇਹ ਸਵਾਲੀਆ ਨਿਸ਼ਾਨ ਔਰ Punjab ਪੁਲਿਸ ਸਵਾਲੀਆ ਨਿਸ਼ਾਨ ਤੇ ਖੜੇ ਹੋਏ ਜੀ।
ਗੁਰਪ੍ਰੀਤ ਜੀ, ਜਿੱਦਾਂ ਕਿ ਤੁਸੀਂ ਦੱਸਿਆ ਕਿ ਪਹਿਲਾਂ ਵੀ ਧਮਕੀ ਭਰੇ ਕਾਲ ਆ ਰਹੇ।